10 ਮਿੰਟ ਦੀ ਗੱਲ ਹੈ, ਚਾਰ ਬੰਦੇ ਆਏ ਆ, ਤਿੰਨ ਮੋਨੇ ਤੇ ਇੱਕ ਸਰਦਾਰ ਜੀ। ਬਾਅਦ ਚ ਮੈਨੂੰ ਇਹ ਲੈ ਗਏ ਫੜ ਕੇ ਇਹਨਾਂ ਜੀ। ਮੈਨੂੰ ਕਹਿੰਦੇ, ਇਹਨਾਂ ਨੇ ਹਨੀ ਸੁਣੀ, ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਏ ਸਾਰੇ ਜਾਣੇ ਜੀ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅੱਗੇ ਜਾ ਕੇ ਮੈਨੂੰ ਕਹਿੰਦੇ, ਇਹ ਮੰਨ ਜਾ, ਮੈਂ ਨਹੀਂ ਮੰਨਣਾ। ਸਰਦਾਰ ਘੜੀ ਪੁੱਛੇ ਮੈਨੂੰ ਡਾਂਗਾਂ ਫੇਰੀ ਜਾਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਕਮਰੇ 'ਚ ਵਾੜ ਕੇ ਮੈਨੂੰ ਉਹ ਡਾਂਗ ਫੇਰੀ ਜਿਹੜੀ ਫੇਰੀ ਹੱਕ ਨਹੀਂ ਹੁੰਦੀ।
ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ 'ਚ ਵੱਡੀ ਘਟਨਾ ਆਈ ਸਾਹਮਣੇ। ਇੱਕ ਗਰੀਬ ਪਰਿਵਾਰ ਵਿਅਕਤੀ ਨੂੰ ਕਿਸੇ 4 ਵਲੋਂ ਮਾਰ-ਮਾਰ ਕੀਤਾ ਗਿਆ ਅਧਮੋਇਆ। ਪੀੜਿਤ ਦੇ ਉਸਦੇ ਪਰਿਵਾਰ ਨੇ ਲਗਾਏ ਸੀਆਈਏ ਸਟਾਫ ਦੇ ਮੈਂਬਰਾਂ ਤੇ ਆਰੋਪ। ਰਾਜ ਮਿਸਤਰੀ ਦਾ ਕੰਮ ਕਰਦਾ ਸੀ ਪੀੜਿਤ ਕੁਲਦੀਪ, ਅੱਜ ਬੈਠਾ ਰੋ ਰਿਹਾ ਹੈ ਵੀਲਚੇਅਰ ਤੇ। ਪਰਿਵਾਰ ਨੇ ਮੈਡੀਕਲ ਕਰਵਾ ਐਸਐਸਪੀ ਪਠਾਨਕੋਟ ਨੂੰ ਕੀਤੀ ਸ਼ਿਕਾਇਤ। ਪੁਲਿਸ ਅਧਿਕਾਰੀ ਬੋਲੇ, ਮਾਮਲੇ ਦੀ ਤਹਿ ਤੱਕ ਜਾ ਕੇ ਕੀਤੀ ਜਾਵੇਗੀ ਪੜਤਾਲ। ਪੀੜਿਤ ਕੁਲਦੀਪ ਸਿੰਘ ਤੇ ਉਹਨਾਂ ਨਾਲ ਆਏ ਪਿੰਡ ਦੇ ਮੋਹਤਬਰਾਂ ਨੇ ਕੀਤੀ ਇਨਸਾਫ ਦੀ ਮੰਗ।
ਪਿੰਡ ਹੈ ਜੀ ਜੰਗਲਾਂ ਜੀ। ਮੈਂ ਡੀਡੇ ਸਾਂਸੀਆਂ ਲੱਗੇ ਰਹੇ ਜੀ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਾਬੂ ਹੈ ਜੀ। ਹਾਂਜੀ, ਕੁਲਦੀਪ ਸਿੰਘ ਜੀ।
ਕੀ ਗੱਲ ਹੋ ਗਈ?
ਮੈਂ ਡੀਡੇ ਲੱਗੇ ਰਹੇ, ਪਹਿਲੇ ਦਿਨ ਗਿਆ ਮੈਂ, ਡੀਪੀਸੀ ਪਾਏ ਕਰੇ ਨਿੰਮੇ ਘਰ ਜੀ। 3 ਵੱਜ ਕੇ 10 ਮਿੰਟ ਦੀ ਗੱਲ ਹੈ। ਮੈਨੂੰ ਭੋਲਾ ਕਹਿੰਦਾ, "ਸਾਬੂ ਚਾਹ ਪੀਣੀ ਹੈ?" ਮੈਂ ਕਿਹਾ, "ਪੀਣੀ ਹੈ ਜੀ।" ਉਹਦੇ ਬਾਅਦ ਜੀ ਇਹ ਚਾਰ ਬੰਦੇ ਆਏ ਆ, ਤਿੰਨ ਸਰਦਾਰ ਤੇ ਇਹ ਤਿੰਨ ਮੋਨੇ ਤੇ ਇੱਕ ਸਰਦਾਰ ਜੀ। ਇਹਨਾਂ ਨੇ ਮੈਨੂੰ ਪੁੱਛਿਆ ਵੀ ਸਾਬੂ ਮਿਸਤਰੀ ਕਿਹੜਾ ਜੀ? ਮੈਂ ਕਿਹਾ ਮੈਂ ਆ ਜੀ। ਮੇਰੇ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਨੂੰ ਕਹਿੰਦਾ, "ਫੋਟੋ ਕਿਹਦੀ ਹੈ?" ਮੈਂ ਕਿਹਾ ਜੀ ਇਹ ਮੇਰੀ ਹੈ ਜੀ। ਬਾਅਦ ਚ ਮੈਨੂੰ ਇਹ ਲੈ ਗਿਆ ਫੜ ਕੇ ਇਹਨਾਂ ਜੀ। ਮੈਨੂੰ ਕਹਿੰਦਾ ਵੀ ਬੋਲ, ਬਿੱਲੂ ਫੀਮ ਵੇਚਦਾ, ਪਿੰਕਾ ਫੀਮ ਵੇਚਦਾ, ਸੁਭਕਰਨ ਫੀਮ ਵੇਚਦਾ, ਛੋਟੂ ਫੀਮ ਵੇਚਦਾ, ਹੈਪੀ ਫੀਮ ਵੇਚਦਾ, ਕੰਨੂ ਫੀਮ ਵੇਚਦਾ, ਇਹਦੇ ਚੱਡੇ ਪਾੜਤੇ ਆ ਜੀ ਸਾਰਿਆਂ ਦੇ ਜੀ। ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਜੀ, ਮੇਰਾ ਕੀ ਕਸੂਰ ਹੈ ਜੀ। ਬਾਅਦ ਚ ਮੇਰੀ ਇਹਨਾਂ ਨੇ ਹਨੀ ਸੁਣੀ, ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਏ ਸਾਰੇ ਜਾਣੇ ਜੀ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਾਅਦ ਚ ਅੱਗੇ ਜਾ ਕੇ ਮੈਨੂੰ ਕਹਿੰਦੇ, ਇਹ ਮੰਨ ਜਾ ਭੈਣ ਦੇ ਯਾਰ। ਮੈਂ ਕਿਹਾ ਮੈਂ ਨਹੀਂ ਮੰਨਣਾ। ਸਰਦਾਰ ਘੜੀ ਪੁੱਛੇ ਮੈਨੂੰ ਡਾਂਗਾਂ ਫੇਰੀ ਜਾਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅੰਦਰ ਜਾ ਕੇ ਮੈਨੂੰ ਜਿੱਥੇ ਕੈਮਰਾ ਆਂਦਾ ਸੀ ਉੱਥੇ ਕਹਿੰਦੇ ਲੰਮੇ ਪੈ ਜਾ। ਅੱਗੇ ਹੋਰ ਜਗ੍ਹਾ ਆਇਆ ਕੈਮਰਾ, ਉਹ ਪਤਾ ਨਹੀਂ ਕਿੱਥੇ, ਉੱਥੇ ਵੀ ਕਹਿੰਦੇ ਲੰਮੇ ਪੈ ਜਾ। ਜਿੱਥੇ ਮੈਨੂੰ ਤੀਜੀ ਜਗ੍ਹਾ ਹੀ ਵਾੜਿਆ, ਉੱਥੇ ਵੀ ਉਹ ਲੰਮੇ ਪੈ ਜਾ ਜੀ, ਪੈ ਗਿਆ ਜੀ। ਅੰਦਰ ਜਾ ਕੇ ਮੈਨੂੰ ਜੀ ਨਿੱਕੇ ਜਿਹੇ ਕਮਰੇ 'ਚ ਵਾੜ ਕੇ ਮੈਨੂੰ ਉਹ ਡਾਂਗ ਫੇਰੀ ਜਿਹੜੀ ਫੇਰੀ ਹੱਕ ਨਹੀਂ ਹੁੰਦੀ। ਮੈਨੂੰ ਮਾਂ ਭੈਣ ਨੂੰ ਮਰੀ ਨੂੰ ਰੋਲਿਆ ਉਹਨਾਂ ਨੇ। ਮੈਨੂੰ ਹੱਥ ਪਿਆ ਦੇਖੋ ਜੀ, ਮੇਰੇ ਇੱਥੇ ਡਾਂਗਾਂ ਮਾਰੀਆਂ ਸਰਦਾਰ ਨੇ, ਤਿੰਨ ਮੋਨੇ ਸੀ ਤੇ ਇੱਕ ਸਰਦਾਰ। ਸਰਦਾਰ ਮੈਨੂੰ ਬੜੀਆਂ ਗੰਦੀਆਂ ਗਾਲਾਂ ਕੱਢਦਾ ਸੀ। ਇਹ ਦੇਖ ਲਓ ਜੀ ਮੇਰੇ ਪੈਰ।
ਬਾਅਦ ਚ ਮੈਨੂੰ ਕਹਿੰਦੇ ਵੀ ਇਹ ਚੱਲ ਜਾ ਘਰ ਨੂੰ। ਮੈਂ ਕਿਹਾ ਵੀ ਮੈਂ ਕਿੱਥੇ ਜਾਵਾਂ, ਮੈਂ ਤੇ ਜ਼ਿੰਦਗੀ 'ਚ ਪਹਿਲੀ ਵਾਰੀ ਆਇਆ ਇੱਥੇ। ਇਹ ਤੇਰਾ ਪਿੰਡ ਕਿਹੜਾ? ਮੈਂ ਕਿਹਾ ਮੇਰਾ ਪਿੰਡ ਜੰਗਲਾਂ ਜੀ। ਬਾਅਦ ਚ ਮੈਨੂੰ ਕਹਿੰਦਾ ਹੈ ਚੱਲ ਕਰਨੇ ਆ ਤੇਰਾ ਹੱਲ। ਮੈਂ ਕਿਹਾ ਮੈਨੂੰ ਉੱਥੇ ਛੱਡੋ ਜਿੱਥੇ ਮੈਂ ਲੱਗੇ ਦਾ ਸੀ। ਪਰ ਉਹਨਾਂ ਨੇ ਮੇਰੀ ਹੰਨੀ ਸੁਣੀ ਇੱਕ ਵੀ ਜੀ। ਮੈਨੂੰ ਬੜਾ ਦਲਿਆ ਉਹਨਾਂ ਨੇ ਜੀ।
ਉਹਨੂੰ ਦੱਸਿਆ ਨਹੀਂ ਕਿਉਂ ਤੁਹਾਡੇ ਕੋਲ ਪੁੱਛ ਗਿੱਛ ਕੀਤੀ ਗਈ?
ਨਹੀਂ ਨਹੀਂ, ਮੈਨੂੰ ਹੰਨੀ। ਉਹਨੂੰ ਫੋਨ ਆਂਦਾ ਸੀ ਸਰਦਾਰ ਨੂੰ ਇੱਕ ਜੀ, ਇੱਕ ਸਰਦਾਰ ਨੂੰ ਫੋਨ ਆਂਦਾ ਸੀ, ਬਸ ਉਹੀ ਮੈਨੂੰ ਮਰਵਾਉਂਦਾ ਸੀ। ਮੈਂ ਇੰਨੀ ਗੱਲ ਵੀ ਇਹਨੂੰ ਕਹੀ, ਮੈਂ ਕਿਹਾ ਮੇਰੇ ਹੱਥ ਪੈਰ ਨਾ ਤੋੜੋ। ਕਹਿੰਦੇ ਇਹਦਾ ਹੱਥ ਪੈਰ ਤੋੜ ਤੈਨੂੰ ਨਹਿਰੇ ਸੁੱਟ ਦੋ। ਮੈਂ ਕਿਹਾ ਮੈਨੂੰ ਨਹਿਰੇ ਮਾਰ ਦੋ, ਪਰ ਉਹਨੇ ਮੇਰੀ ਹੰਨੀ ਸੁਣੀ ਜੀ। ਕੋਈ ਗੱਲ।
ਕੀ ਹੁਣ ਕਿੱਥੇ ਆਏ ਹੋ ਤੁਸੀਂ?
ਅਸੀਂ ਪਤਾ ਨਹੀਂ ਜੀ, ਐਸਐਸਪੀ ਦਫ਼ਤਰ ਪਠਾਨਕੋਟ ਜੀ।
ਕੀ ਮਿਲੇ ਹੋ ਕਿਸੇ ਨਾਲ ਹੁਣ ਤੁਸੀਂ ਇੱਥੇ?
ਐਸਪੀ ਨਾਲ ਮਿਲੇ ਜੀ।
ਕੀ ਗੱਲਬਾਤ ਹੋਈ ਹੈ?
ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਜੀ, ਹੋ ਜਾਏਗਾ ਤੁਹਾਡਾ ਹੱਲ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਲੇਬਰ ਦਾ, ਮਿਸਤਰੀਆਂ ਦਾ ਕੰਮ ਕਰਨਾ ਜੀ। ਮੇਰੀ ਤੇ ਲਾਗਤਬਾਜੀ ਵੀ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ।
ਪਹਿਲਾਂ ਕਦੀ ਕੋਈ ਤੁਹਾਡੇ ਤੇ ਕੋਈ ਪਰਚਾ ਜਾਂ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ?
ਨਾ ਨਾ, ਇੱਕ ਮੇਰੇ ਤੇ ਪਰਚਾ ਨਹੀਂ ਜੀ। ਮੈਂ ਉਹਨੂੰ ਸਰਦਾਰ ਨੂੰ ਕਿਹਾ ਮੇਰਾ ਮੈਡੀਕਲ ਵੀ ਕਰ ਲੈ ਜੀ ਮੈਂ, ਪਰ ਉਹ ਕਹਿੰਦੇ ਵੀ ਨਹੀਂ, ਇਹਨੂੰ ਨਹੀਂ ਛੱਡਣਾ। ਬਸ ਉਹ ਫੋਨ ਨਹੀਂ ਮੈਨੂੰ ਛੱਡਾਂਦਾ। ਫਿਰ ਕਹਿੰਦਾ ਤੂੰ ਕੰਧ ਵੀ ਇੱਕ ਕੱਢੀ, ਮੈਂ ਕੱਢੀ ਜੀ।
ਕੋਈ ਨਾਮ ਨੂੰ ਪਤਾ ਉਹਨਾਂ ਦਾ ਕੋਈ ਸ਼ੱਕ?
ਨਹੀਂ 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 ਨਹੀਂ। ਮੈਨੂੰ ਬਸ ਉਹ ਸਰਦਾਰ ਨੇ ਮੈਨੂੰ ਮਾਂ ਭੈਣ ਦੀ ਗਾਲਾਂ ਕੱਢੀ, ਤਿੰਨ ਬੰਦੇ ਸੀ ਜੀ।
ਮੇਰਾ ਨਾਮ ਸਵਿਤਾ ਦੇਵੀ ਆ, ਮੈਂ ਇਹਨਾਂ ਦੀ ਵਾਈਫ ਆ ਕੁਲਦੀਪ ਸਿੰਘ ਦੀ। ਐਸਐਸਪੀ ਦਫ਼ਤਰ ਆਏ ਹੋਏ ਆਪਾਂ। ਨਹੀਂ, ਕਹਿੰਦੇ ਮੈਨੂੰ ਕੁੱਟਿਆ ਬੜਾ ਏ। ਆਪਾਂ ਨਹੀਂ ਘਰ, ਅਸੀਂ ਗਈਆਂ ਸੀ ਕਿਤੇ, ਠੀਕ ਆ, ਆਪਾਂ ਦਰਾਣੀ ਜਠਾਣੀ ਕਿਤੇ ਗਈਆਂ ਸੀ, ਘਰ ਕੋਈ ਵੀ ਨਹੀਂ। ਤੇ ਇਹਨਾਂ ਨੂੰ ਪਹਿਲੇ ਦਿਨ ਡੀਡੇ ਕੰਮ ਤੇ ਗਏ ਆ ਤੇ ਉੱਥੇ ਕਹਿੰਦੇ 3 ਕੁ ਵਜੇ ਤੇ 3:10 ਤੇ ਕੋਈ ਬੰਦੇ ਆਏ ਹਨਾ ਗੱਡੀ ਤੇ, ਤੇ ਕੈਮਰੇ ਤੋਂ ਪਿੱਛੇ ਗੱਡੀ ਖਿਲਾਰੀ ਉਹਨਾਂ ਨੇ, ਠੀਕ ਹੈ, ਕੈਮਰੇ ਦੇ ਸਾਹਮਣੇ ਨਹੀਂ ਉਹ ਆਏ। ਇਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਧਰ ਆਓ, ਆਪਾਂ ਪ੍ਰਾਈਵੇਟ ਗੱਲ ਕਰਨੀ ਤੁਹਾਡੇ ਨਾਲ। ਤੇ ਇਹ ਚੱਲ ਗਏ। ਇਹੋ ਜਿਹੀ ਕੋਈ ਗੱਲ ਸਾਡੇ ਤੇ ਹੋਈ ਨਹੀਂ ਕਦੀ, ਨਾ ਇਹੋ ਜਿਹਾ ਕੋਈ ਗੱਲ ਬਲਕਿ ਆਪਾਂ ਸੋਚੀ ਵੀ ਹੋਏਗੀ ਸਾਡੇ ਨਾਲ ਹਨਾ। ਤੇ ਬਾਅਦ ਚ ਇਹ ਨਾਲ ਉੱਥੇ ਚੱਲ ਗਏ ਤੇ ਉਹਨਾਂ ਨੇ ਹੱਥੋਂ ਪਾਈ ਕੀਤੀ ਹੈ, ਗੱਡੀ 'ਚ ਪਾ ਲਿਆ ਧੱਕੇ ਨਾਲ, ਮੂੰਹ 'ਚ ਖੂਨ ਵੀ ਕੱਢਿਆ। ਸਾਨੂੰ ਇਨਸਾਫ ਚਾਹੀਦਾ, ਹੋਰ ਕੁਛ ਨਹੀਂ।
ਹੁਣ ਮਿਲੇ ਤੁਸੀਂ?
ਹਾਂਜੀ, ਮਿਲੇ ਆ।
ਕੀ ਕਹਿੰਦੇ ਅਧਿਕਾਰੀ?
ਕਹਿੰਦੇ ਕੋਈ ਨਹੀਂ, ਆਪਾਂ ਦੇਖ ਪੜਤਾਲ ਕਰਦੇ ਆ ਹੁਣ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੁਣ ਬਸ। ਹਾਂਜੀ।
ਅੱਜ ਅਸੀਂ ਐਸਐਸਪੀ ਦਫ਼ਤਰ ਆਇਆ, ਪੁਲਿਸ ਹੈੱਡਕੁਆਟਰ, ਔਰ ਇਹ ਮਾਮਲਾ ਜਿਹੜਾ ਪਰਸੋਂ ਮੇਰੇ ਧਿਆਨ ਚ ਆਇਆ ਸੀ ਜੰਗਲਾ ਪਿੰਡ ਦਾ, ਕਿ ਉੱਥੇ ਇੱਕ ਮੁੰਡਾ ਆ ਰਾਜ ਮਿਸਤਰੀ ਸਾਬੂ, ਉਹਨੂੰ ਨਜਾਇਜ਼ ਚੁੱਕਿਆ ਸੀ ਸਟਾਫ ਨੇ ਔਰ ਉਹਨੂੰ ਬਹੁਤ ਕੁੱਟਿਆ।
ਪੂਰਾ ਨਾਮ ਬੋਲੋ ਇਹਨਾਂ ਦਾ।
ਔਰ ਮੈਨੂੰ ਵੀ ਇਹਨਾਂ ਦਾ ਪੂਰਾ ਨਾਮ ਨਹੀਂ ਸੀ ਪਤਾ, ਮੈਂ ਸਾਬੂ ਸਾਬੂ ਸੁਣਿਆ ਤੇ ਫਿਰ ਜਦੋਂ ਭਰਾ ਨੂੰ ਮਿਲਿਆ ਤੇ ਫਿਰ ਇਹਨਾਂ ਨਾਮ ਪਤਾ ਲੱਗਿਆ ਕਿ ਇਹਦਾ ਨਾਮ ਕੁਲਦੀਪ ਸਿੰਘ ਹੈ। ਔਰ ਅੱਜ ਅਸੀਂ ਆਪਣੇ ਪ੍ਰਧਾਨ ਜੀ ਨੂੰ, ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਸਵੇਰੇ ਮਿਲੇ ਸੀ ਸਾਰੇ ਪਿੰਡ ਦੇ ਲੋਕ ਜਿਹੜੇ ਆ, ਸਾਡੀਆਂ ਭੈਣਾਂ ਵੀ ਜਿਹੜੀਆਂ ਉਹਨਾਂ ਦੇ ਪਰਿਵਾਰ ਦੇ ਔਰ ਪਿੰਡ ਦੇ ਬਹੁਤ ਸਾਰੇ ਮੋਹਤਬਾਰ ਬੰਦੇ ਜਿਹੜੇ ਆਏ ਨੇ, ਅਸੀਂ ਸਾਰੇ ਆਪਣੇ ਪ੍ਰਧਾਨ ਜੀ ਨੂੰ, ਅਸ਼ਵਨੀ ਸ਼ਰਮਾ ਜੀ ਨੂੰ ਮਿਲੇ ਸੀ ਔਰ ਫਿਰ ਸਾਹਿਬ ਨਾਲ ਗੱਲ ਹੋਈ, ਉੱਥੇ ਸਾਰੀ ਗੱਲਬਾਤ ਦੱਸੀ। ਐਸਐਸਪੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ 4 ਵਜੇ ਦਾ ਸਾਨੂੰ ਟਾਈਮ ਦਿੱਤਾ ਸੀ ਔਰ 4 ਵਜੇ ਫਿਰ ਉਹ ਸ਼ਾਇਦ ਨਗਰ ਕੀਰਤਨ ਵਿੱਚ ਵਿਅਸਤ ਸੀ, ਪਰ ਉਹਨਾਂ ਨੇ ਆਪਣੀ ਡਿਊਟੀ ਨਿਭਾਉਂਦੇ ਹੋਇਆਂ ਐਸਪੀ ਸਾਹਿਬ ਨੂੰ, ਐਸਪੀ ਹੈੱਡਕੁਆਟਰ ਨੂੰ ਭੇਜਿਆ ਔਰ ਉਹਨਾਂ ਨੇ ਸਾਡੀ ਸਾਰੀ ਕਹਿੰਦੀ ਗੱਲਬਾਤ ਜਿਹੜੀ ਹੈ ਉਹ ਸੁਣੀ ਹੈ। ਅਸੀਂ ਇਹੀ ਮੰਗ ਕੀਤੀ ਹੈ ਕਿ ਇਹ ਭਰਾ ਨਾਲ ਨਜਾਇਜ਼ ਹੋਈ ਹੈ। ਉਹ ਜਿਹੜਾ ਰਾਜ ਮਿਸਤਰੀ ਹੈ, ਆਪਣਾ ਮਜ਼ਦੂਰੀ ਕਰ ਰਿਹਾ, ਆਪਣੇ ਬੱਚੇ ਪਾਲ ਰਿਹਾ ਔਰ ਕਿਸੇ ਨੇ ਇਹਦੇ ਪਿੰਡ ਚੋਂ ਸ਼ਰਾਰਤਬਾਜ਼ੀ ਕਰਕੇ ਇਹਦੇ ਨਾਲ ਜੋ ਜਾਤੀ ਕਰਵਾਈ ਹੈ, ਕੀਤੀ ਹੈ, ਜਦ ਕਿ ਪੁਲਿਸ ਦੇ ਜਿਹੜਾ ਹੈੱਡਕੁਆਟਰ ਦਾ ਜਿਹੜਾ ਉਹ ਜਿਹੜਾ ਸੀਆਈਏ ਸਟਾਫ ਦਾ ਜਿਹੜਾ ਐਸਐਚਓ ਸੀ ਮਾਨ ਸਾਹਿਬ, ਉਹਨਾਂ ਨੂੰ ਵੀ ਇਹਦਾ ਪੂਰਾ ਨਾਂ ਦਾ ਨਹੀਂ ਪਤਾ। ਜਿਸ ਲਈ ਅਸੀਂ ਅੱਜ ਸਵੇਰੇ ਸਾਡੀ ਗੱਲਬਾਤ ਉਹਦੇ ਨਾਲ ਹੋਈ ਹੈ, ਸਾਡੇ ਪ੍ਰਧਾਨ ਜੀ ਦੀ, ਅਸ਼ਵਨੀ ਸ਼ਰਮਾ ਜੀ ਦੀ, ਉਹਨਾਂ ਨੂੰ ਪੂਰਾ ਨਾਮ ਇਸ ਭਰਾ ਦਾ ਨਹੀਂ ਪਤਾ ਸੀ ਕਿ ਇਹਦਾ ਨਾਮ ਜਿਹੜਾ ਹੈ ਕੁਲਦੀਪ ਸਿੰਘ ਹੈ। ਉਹ ਇਹਨਾਂ ਦਾ ਨਾਂ ਕੁਝ ਹੋਰ ਹੀ ਲਈ ਜਾ ਰਹੇ ਨੇ। ਤੁਸੀਂ ਦੱਸੋ ਵੀ ਇਹ ਤਾਂ ਹੋ ਗਈ ਗੱਲ ਦੀਏ ਥੱਲੇ ਹਨੇਰਾ। ਜਿਹੜੇ ਲੋਕ ਨਸ਼ੇ ਦਾ ਕੰਮ ਕਰ ਰਹੇ ਨੇ, ਜਿਹੜੇ ਲੋਕ ਸ਼ਰੇਆਮ ਚਿੱਟਾ ਵੇਚ ਰਹੇ ਨੇ, ਉਹਨਾਂ ਨੂੰ ਤੇ ਫੜ ਨਹੀਂ ਰਹੇ ਨੇ ਔਰ ਜਿਹੜੇ ਲੋਕ ਵਿਚਾਰੇ ਮਜ਼ਦੂਰੀ ਕਰਕੇ ਆਪਣੇ ਪਰਿਵਾਰਾਂ ਦਾ, ਆਪਣੇ ਪਰਿਵਾਰ ਪਾਲ ਰਹੇ ਨੇ, ਉਹਨਾਂ ਦੀ ਪਾਲਣ ਪੋਸ਼ਣ ਕਰ ਰਹੇ ਨੇ, ਉਹਨਾਂ ਨੂੰ ਇਹ ਫੜੀ ਜਾਣ ਡੇ ਨੇ। ਔਰ ਫਿਰ ਇਹਨੂੰ ਕਹਿ ਰਹੇ ਨੇ ਕਿ ਤੂੰ ਜਿਹੜੇ ਯੰਗ ਬਲੱਡ ਮੁੰਡੇ ਨੇ ਪਿੰਡ ਦੇ, ਉਹਨਾਂ ਦੇ ਝੂਠੇ ਨਾਂ ਲੈ ਕਿ ਉਹ ਇਹ ਕੰਮ ਕਰਦੇ ਨੇ। ਤੁਸੀਂ ਦੱਸੋ ਵੀ ਇਹ ਗੱਲਾਂ ਠੀਕ ਹੈਗੀਆਂ ਨੇ? ਔਰ ਅਸੀਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ। ਹੁਣ ਤੁਸੀਂ ਦੇਖੋ ਮੇਰੇ ਪ੍ਰੈਸ ਦੇ ਭਰਾਓ ਕਿ ਇਹ ਸਾਰੀਆਂ ਮਾਤਾ ਭੈਣਾਂ, ਇਹ ਭਰਾ, ਸਾਰੇ ਬਜ਼ੁਰਗ ਸਾਡੇ ਇਸ ਬੰਦੇ ਮਗਰ ਆਏ ਨੇ। ਅਗਰ ਜੇ ਇਹ ਗਲਤ ਹੋਏ ਤਾਂ ਇਹਦੇ ਮਗਰ ਜਿਹੜਾ ਇਹ ਇੰਨੇ ਲੋਕ ਆਉਂਦੇ ਨੇ ਔਰ ਇਹਨੂੰ ਇੰਨਾ ਕਿ ਮਾਰਿਆ, ਇੰਨਾ ਕਿ ਜਲੀਲ ਕੀਤਾ, ਇਹਦੇ ਹੱਥ ਪੈਰ ਤੋੜ ਦਿੱਤੇ ਨੇ। ਦੱਸੋ ਕੌਣ ਕਸੂਰਵਾਰ ਹੈ, ਕੌਣ ਜ਼ਿੰਮੇਵਾਰੀ ਲਏਗਾ?
ਮਾਰ ਕੇ ਮੈਨੂੰ ਕਹਿੰਦੇ ਘਰ ਨਾ ਦੱਸੀ।
ਔਰ ਇਹਨੂੰ ਮਾਰ ਕੁੱਟ ਕੇ ਕਹਿੰਦੇ ਕਿ ਆਪਣੇ ਘਰ ਨਾਲ ਗੱਲ ਕਰੀ ਤੁਸੀਂ। ਤੁਸੀਂ ਦੱਸੋ, ਔਰ ਮਾਰ ਕੇ ਇਹਨੂੰ ਕਹਿੰਦੇ ਕਿ ਜਾ ਹੁਣ। ਤੁਸੀਂ ਦੱਸੋ, ਜਿਹੜਾ ਕੋਈ ਬੰਦਾ ਫੜੇ ਦਾ ਹੋਏ ਉਹਨੂੰ ਇੱਦਾਂ ਕਿੱਦਾਂ ਪੁਲਿਸ ਛੱਡ ਦੇ, ਇੱਦਾਂ ਕਿੱਦਾਂ ਉਹਨੂੰ ਪ੍ਰਸ਼ਾਸਨ ਛੱਡ ਦਿੰਦਾ? ਅਗਰ ਉਸ ਬੰਦੇ ਨੂੰ ਕੋਈ ਮੋਹਤਬਾਰ ਬੰਦਾ ਲੈਣ ਆਂਦਾ ਹੀ ਹੈ।
ਇਹ ਤੇ ਕੋਈ ਸ਼ੱਕ ਇਹ ਤੇ ਕੋਈ ਸ਼ੱਕ ਹੈਗਾ ਜੀ ਵੀ ਕਿ ਕਿਹਨੇ?
ਦੇਖੋ, ਮੈਨੂੰ ਲੱਗਦਾ ਕਿ ਇਹਦੇ ਪਿੰਡ 'ਚ ਕਿਸੇ ਨੇ ਸ਼ਰਾਰਤਬਾਜ਼ੀ ਕੀਤੀ ਹੈਗੀ ਹੈ। ਇਹ ਤਾਂ ਪਿੰਡ ਵਾਲੇ ਦੱਸਣਗੇ, ਭਰਾ ਦੱਸੇਗਾ ਕਿ ਇਹ ਤਾਂ ਕਿਸੇ ਨੇ ਪਿੰਡ ਵਿੱਚ ਕਿਸੇ ਨੇ ਸ਼ਰਾਰਤਬਾਜ਼ੀ ਕੀਤੀ ਹੈਗੀ ਹੈ ਤੇ ਇਸ ਕਰਕੇ ਜਾ ਕੇ ਇਹ ਇਹਨੂੰ ਫਸਾਇਆ ਗਿਆ ਔਰ ਇਹਦੇ ਥਰੂ ਜਿਹੜਾ ਹੈ ਕਿਸੇ ਹੋਰ ਨਾਲ ਲਾਗਤਬਾਜ਼ੀ ਕਰਦੇ ਹੋਇਆ ਔਰ ਉਹ ਕਹਿ ਰਿਹਾ ਕਿ ਪਿੰਡ ਦੇ ਹੋਰ ਬੱਚਿਆਂ ਦਾ ਨਾਮ ਲਓ ਤੁਸੀਂ, ਮੁੰਡਿਆਂ ਦਾ ਨਾਮ ਤੁਸੀਂ ਲਓ, ਜਦ ਕਿ ਉਹ ਮੁੰਡੇ ਇਹ ਜਿਹੜਾ ਕੰਮ ਕਰਦੇ ਹੀ ਨਹੀਂ ਹੈ।
ਐਸਪੀ ਸਾਹਿਬ ਨਾਲ ਮਿਲੇ ਹੋ, ਕੀ ਗੱਲਬਾਤ ਹੋਈ ਜੀ?
ਐਸਪੀ ਸਾਹਿਬ ਨੂੰ ਮਿਲਿਆ ਸੀ, ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਹੈ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੈ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਇਸ ਗੱਲ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਏਗੀ ਔਰ ਅਸੀਂ ਇਹੀ ਮੰਗ ਕੀਤੀ ਕਿ ਇਸ ਭਰਾ ਨੂੰ ਇਨਸਾਫ ਮਿਲੇ ਔਰ ਜਿਨ੍ਹਾਂ ਨੇ ਇਹਦੇ ਨਾਲ ਇਹ ਘਟਨਾ ਕਰਵਾਈ ਹੈ ਉਹ ਦੋਸ਼ੀ ਫੜੇ ਜਾਣ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਏ। ਕਿਸੇ ਹੋਰ ਨਾਲ ਇਹ ਗੱਲਬਾਤ ਕਰਾਉਣਗੇ, ਇਹਦਾ ਮਤਲਬ ਕਿ ਨਜਾਇਜ਼ ਲੋਕੀ ਫੜੇ ਜਾਣਗੇ, ਜਿਹੜੇ ਜਾਇਜ਼ ਨੇ ਉਹ ਤਾਂ ਖੁੱਲ੍ਹੇਆਮ ਘੁੰਮਣਗੇ।
ਤੋਂ ਅਸੀਂ ਇਹੀ ਮੰਗ ਕੀਤੀ ਹੈ ਤੇ ਉਹਨਾਂ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ। ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਗੱਲਬਾਤ ਰੱਖੋ, ਬਾਕੀ ਜਿਹੜਾ ਸਾਰਾ ਮੈਂ ਦੇਖ ਲੈਣਾ। ਅਸੀਂ ਪ੍ਰਸ਼ਾਸਨ ਦੇ ਅੱਗੇ ਧਿਆਨ 'ਚ ਗੱਲ ਸਾਰੀ ਲਿਆਂਦੀ।
ਠੀਕ ਹੈ ਜੀ, ਧੰਨਵਾਦ। ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਮੇਰਾ ਦੇਸਰਾਜ ਨਾਂ ਆ।
ਕਿੱਥੇ ਆਏ ਹੋ?
ਪਿੰਡ ਜੰਗਲ ਆ, ਐਸਐਸਪੀ ਦਫ਼ਤਰ ਪਠਾਨਕੋਟ ਆਏ ਆ।
ਕੀ ਗੱਲਬਾਤ ਹੋਈ ਹੈ ਪਿੰਡ ਵਿੱਚ?
ਗੱਲਬਾਤ ਇਹ, ਮੇਰਾ ਸ਼ਰੀਕੇ ਜੋ ਛੋਟਾ ਭਰਾ ਆ, ਇਹ ਮਿਸਤਰੀਆਂ ਰਾਜ ਮਿਸਤਰੀਆਂ ਕੰਮ ਕਰਦਾ। ਇਹ ਡੀਡੇ ਨਿੰਮਾ ਇੱਕ ਪੁਲਿਸ ਰਿਟਾਇਰ ਜਿਹੜਾ ਉਹਨਾਂ ਦੇ ਘਰ ਕੰਮ ਕਰ ਰਿਹਾ ਸੀ ਬਾਬਾ ਬਾਬਾ। ਉੱਥੋਂ ਸ਼ਾਮਾਂ ਦਾ ਟਾਈਮ ਹੈ, ਇਹਨੇ ਮੈਨੂੰ ਬਾਅਦ ਚ ਫੋਨ ਕੀਤਾ ਵੀ ਇਸ ਤਰ੍ਹਾਂ ਗੱਲ ਹੋਈ ਆ। ਇਹਨੂੰ 3 ਕੁ ਵਜੇ ਨਾਲ ਉਹ ਸਿਵਲ ਚ ਚਾਰ ਬੰਦੇ ਆਏ ਨੇ, ਕਹਿੰਦੇ ਸੀਏ ਸਟਾਫ ਚੋਂ ਆਏ ਆ ਅਸੀਂ। ਤੇ ਇਹਦਾ ਨਾਂ ਪੁੱਛਿਆ ਵੀ ਆਬੂ ਆਬੂ ਕੌਣ ਆ? ਇਹਨੇ ਕਿਹਾ ਆਬੂ ਤੇ ਇੱਥੇ ਕੋਈ ਨਹੀਂ ਆਇਆ, ਸਾਬੂ ਆ। ਅਹੇ ਸਾਬੂ ਕੌਣ ਆ? ਅਹੇ ਮੈਂ ਆ। ਅਹੇ ਇੱਧਰ ਆ, ਤੇਰੇ ਨਾਲ ਗੱਲ ਕਰਨੀ। ਇਹਨੂੰ ਚੁੱਕਿਆ ਤੇ ਗੱਡੀ 'ਚ ਲੈ ਗਏ ਨਾ। ਇੱਥੋਂ ਗੱਡੀ 'ਚ ਲੈ ਕੇ ਜਿੱਥੇ ਰਸਤੇ ਜਿੱਦਾਂ ਟੋਲ ਟੈਕਸ ਆਇਆ ਜਾਂ ਜਿੱਥੇ ਕੈਮਰੇ ਆਏ, ਇਹਨੂੰ ਲੰਮੇ ਪਾਉਂਦੇ ਗਏ ਨੇ। ਉਹਦੇ ਬਾਅਦ ਵਿੱਚ ਇਹਨੂੰ ਸੀਏ ਸਟਾਫ ਪਤਾ ਨਹੀਂ ਕਿਹੜਾ ਕਮਰਾ ਦੱਸਣ ਦਾ ਛੋਟਾ, ਮੈਂ ਤੇ ਆਇਆ ਨਹੀਂ ਹੈਗਾ, ਛੋਟੇ ਕਮਰੇ ਲੰਮੇ ਪਾ ਕੇ ਤੇ ਇਹਨੂੰ ਡਾਂਗ ਫੇਰੀ ਆ, ਜਿਹੜਾ ਕਿ ਇਹ 'ਚ ਕੋਈ ਕਸੂਰ ਨਹੀਂ ਆ। ਮੈਂ ਇਹਦਾ ਭਰਾ ਆ ਵੱਡਾ। ਮੈਂ ਅੱਜ ਤੱਕ, ਮੇਰੀ 60 ਸਾਲ ਉਮਰ ਹੋ ਗਈ ਆ, ਮੈਂ ਇਹਨੂੰ ਕਦੀ ਸ਼ਰਾਬ ਪੀਂਦੇ ਵੀ ਨਹੀਂ ਦੇਖਿਆ। ਹੁਣ ਪਤਾ ਲੱਗਾ ਵੀ ਮੈਂ ਪੈਗ ਕਦੇ ਕਦੇ ਲਾਉਂਦਾ ਰਿਹਾ। ਮੇਰੇ ਸਾਹਮਣੇ ਇਹਨੇ ਬੀੜੀ ਵੀ ਨਹੀਂ ਕਦੀ ਪੀਤੀ। ਤੇ ਅਸੀਂ ਕਹਿੰਦੇ ਆ ਵੀ ਚਲੋ ਜੇਕਰ ਇਹ ਨਸ਼ਾ ਪੱਤੇ ਦਾ ਕੰਮ ਕਰਦਾ, ਇਹਨੂੰ ਅੰਦਰ ਠੋਕਣਾ ਚਾਹੀਦਾ। ਇਹ ਜਿੰਨੇ ਵੀ ਆ ਲੰਬੜਦਾਰ, ਮੋਤਬਾਰ, ਮੰਡਲ ਅਧਿਅਕਸ਼ ਜਾਂ ਐਮਐਲਏ ਸਾਹਿਬ ਜਿਹੜੇ ਆਏ ਨੇ, ਅਗਰ ਇਹ ਕਹਿੰਦੇ ਨਾ ਕਿ ਇਹ ਨਸ਼ਾ ਕੰਮ ਕਰਦਾ ਜਾਂ ਪੁਲਿਸ ਇਹਨਾਂ ਤੋਂ ਕੋਈ ਸਾਬਤ ਕਰਦੇ ਵੀ ਨਸ਼ਾ ਅਸੀਂ ਇਹਦੇ ਪਿੱਛੇ ਨਹੀਂ ਆਵਾਂਗੇ। ਅਸੀਂ ਸੱਚਾਈ ਇਹ ਲੈਣੀ ਆ ਕਿ ਇਹਦੇ ਨਾਲ ਨਜਾਇਜ਼ ਜਿਹੜੇ ਚਾਰ ਬੰਦੇ ਸਿਵਲ ਚ ਆਏ ਨੇ, ਉਹ ਕਿਉਂ ਆ ਕੇ ਤੇ ਇਹਨੂੰ ਚੁੱਕ ਕੇ ਲੈ ਗਏ? ਜਾਂ ਤੇ ਕੋਈ ਪਰਚਾ ਨਹੀਂ ਹੋਇਆ ਜੀ।
ਪਹਿਲਾਂ ਕਦੀ ਇਹਦੇ ਤੇ ਕੋਈ
ਹਾਂਜੀ, ਮੈਂ ਪਿੰਡ ਦਾ ਤਿੰਨ ਵਾਰੀ ਮੈਂਬਰ ਰਹਿ ਚੁੱਕਿਆ, ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਇਹਦੀ ਆਈ।
ਕੋਈ ਸ਼ਿਕਾਇਤ ਕੋਈ ਕਿੱਦਾਂ ਦੀ ਕੋਈ ਦਰਜ ਹੋਈ ਹੈ? ਕੀ ਲੱਗਦਾ ਕਿਹਨੇ ਇਹ ਕੰਮ ਕਰਾਇਆ ਹੋ ਸਕਦਾ?
ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਕਿਹਨੇ ਕਰਾਇਆ ਕਿਹਨੇ ਨਹੀਂ ਕਰਾਇਆ, ਮਗਰ ਮੈਨੂੰ ਉਸ ਪੁਲਿਸ ਵਾਲਿਆਂ ਤੇ ਹੈਗਾ ਵੀ ਉਹ ਬੰਦੇ ਆ ਕੇ ਇਹਨੂੰ ਚੁੱਕ ਕੇ ਲੈ ਗਏ, ਕਿਉਂ ਲੈ ਗਏ ਨੇ? ਮੈਨੂੰ ਕਿਸੇ ਦਾ ਜਾਣਕਾਰੀ ਹੋਰ ਕੋਈ ਨਹੀਂ ਹੈਗੀ।
ਕੀ ਮੰਗ ਕਰਦੇ?
ਮੈਨੂੰ ਇਹ ਮੰਗ ਕਰਦੇ ਆ ਅਸੀਂ ਤੁਹਾਡੇ ਪ੍ਰਸ਼ਾਸਨ ਤੋਂ ਕਿ ਜਿਹੜੀ ਇਹ ਨਜਾਇਜ਼ ਹੋਈ ਹੈ ਗਰੀਬ ਬੰਦੇ ਨਾਲ, ਚੱਲਣ ਜੋਗਾ ਨਹੀਂ ਰਿਹਾ ਇਹ, ਘੱਟ ਤੋਂ ਘੱਟ ਤੇ ਕੋਈ 2 ਮਹੀਨੇ ਮੰਜੇ ਤੇ ਪੈ ਕੇ, ਇਹਦੇ ਵਿੱਚ ਛੋਟੇ ਛੋਟੇ ਬੱਚੇ ਨੇ, ਕਿੱਥੋਂ ਰੋਟੀ ਕਮਾਏਗਾ, ਕਿੱਥੋਂ ਖਿਲਾਏਗਾ ਇਹ? ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਵੀ ਇਹਦੇ ਬਾਰੇ ਕੋਈ ਸੋਚਿਆ ਜਾਏ ਤੇ ਜਿਹੜੀ ਇਹਦੇ ਨਾਲ ਨਜਾਇਜ਼ ਹੋਈ ਆ ਉਹਦਾ ਸਾਨੂੰ ਫਿਰ।
ਕੁਲਦੀਪ ਅੱਜ ਵੀਲ ਚੇਅਰ ਤੇ ਪਹਿਲਾਂ ਵੀ ਇਦਾਂ ਹੀ ਸੀਗਾ?
ਬਿਲਕੁਲ ਨਹੀਂ ਜੀ, ਰਾਜ ਮਿਸਤਰੀ ਦਾ ਕੰਮ ਕਰ ਰਿਹਾ, ਸਵੇਰੇ ਦਿਹਾੜੀ ਲਾਣ ਗਿਆ, ਠੀਕ ਠਾਕ ਹੋਏ ਤੇ ਦਿਹਾੜੀ ਲਾਣ ਜਾਂਦਾ ਬੰਦਾ, ਕੋਈ ਵੀਲ ਚੇਅਰ ਲੈ ਕੇ ਥੋੜਾ ਜਾਂਦਾ ਦਿਹਾੜੀ ਲਾਣ।
ਵੀਲ ਚੇਅਰ ਤੇ ਕਿੱਦਾਂ ਆਇਆ?
ਵੀਲ ਚੇਅਰ ਤੇ ਆਇਆ, ਜਿਸਲੇ ਇੱਥੋਂ ਥਾਣਿਓਂ ਨਿਕਲਿਆ, ਪੁਲਿਸ ਵਾਲਿਆਂ ਨੇ ਕੁੱਟਿਆ ਤੇ ਇਸ ਤਰ੍ਹਾਂ ਹੋਇਆ।
ਇਹ ਕੁਲਦੀਪ ਹੈਗਾ ਕੋਈ ਜੰਗਲ ਪਿੰਡ ਦਾ। ਇਹਨਾਂ ਦੇ ਨਾਲ ਪਿੰਡ ਦੇ ਵੀ ਬੰਦੇ ਆਏ, ਨਾਲ ਮੋਹਤਬਰ ਬੰਦੇ ਵੀ ਆਏ ਹੋਏ ਆ ਤੇ ਜਿਨ੍ਹਾਂ ਨੇ ਉਹਨਾਂ ਨੂੰ ਕੋਈ ਕਹਿੰਦੇ ਕਿ ਪੁਲਿਸ ਮੁਲਾਜ਼ਮ ਕੋਈ ਲੈ ਕੇ ਆਏ ਸੀਗੇ ਤੇ ਇਹਨਾਂ ਤੋਂ ਕੋਈ ਉਹਨਾਂ ਨੂੰ ਡਾਊਟ ਸੀਗਾ, ਪਰ ਇਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੀ ਉਹ ਡਾਊਟ ਆ ਉਹ ਗਲਤ ਆ ਜੀ, ਇਹ ਬੰਦਾ ਸਹੀ ਆ ਤੇ ਅਸੀਂ ਵੈਰੀਫਾਈ ਕਰਾਂਗੇ ਇਹਨਾਂ ਦੀ ਵੀ ਅਸੀਂ ਗੱਲਬਾਤ ਸੁਣ ਲਈ ਆ ਤੇ ਜਿਹੜੇ ਜਿਹੜੇ ਬੰਦੇ ਜਿਹਨੇ ਕੋਈ ਇਹਦਾ ਗਲਤ ਨਾਮ ਦਿੱਤਾ ਆ, ਤਾਂ ਫਿਰ ਜੇ ਗਲਤ ਹੋਇਆ ਤਾਂ ਫਿਰ ਉਹ ਵੀ ਅਸੀਂ ਵੈਰੀਫਾਈ ਕਰਕੇ ਤੇ ਜਿਹੜੇ ਮੁਲਾਜ਼ਮ ਆ ਉਹਨਾਂ ਤੋਂ ਵੀ ਪੁੱਛਾਂਗੇ ਕਿ ਉਹਨਾਂ ਕੋਲ ਕਿੱਦਾਂ ਦੀ ਕੋਈ ਇਨਫੋਰਮੇਸ਼ਨ ਸੀਗੀ, ਤਾਂ ਅਕੋਰਡਿੰਗਲੀ ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।
ਠੀਕ, ਆਹੋ।